ਅੱਛਾ, ਸੀ ਬੈਂਗਣੀ। ਮਟਰ।
See, I like
ਖੋਲ੍ਹ ਇਹਨੂੰ, ਖੋਲ੍ਹ ਲਾ, ਖੋਲ੍ਹ ਲਾ, ਵਿੱਚ ਦਾਣੇ ਆ ਇਹਦੇ। ਆਹ ਦੇਖ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੀਆਂ ਤੁਸੀਂ ਆਹ ਸਬਜ਼ੀਆਂ ਦੇਖ ਰਹੇ ਹੋ, ਅੱਜ ਤੁਹਾਨੂੰ ਦਿਖਾਉਂਦੇ ਆ ਫਾਰਮ। ਆਪਾਂ ਫਾਰਮ ਦੇ ਵਿੱਚ ਚੱਲੇ ਆ। ਆਹ ਸਬਜ਼ੀਆਂ ਉੱਥੋਂ ਹੀ ਤੋੜ ਕੇ ਲਿਆਏ ਆ ਆਪਾਂ। ਹਾਂਜੀ, ਆਹ ਮਿਰਚਾਂ ਹੋ ਗਈਆਂ, ਸੀਤ ਮਿਰਚ। ਤੇ ਬਾਈਆਂ ਦਾ ਬਹੁਤ ਧੰਨਵਾਦ, ਬਾਈਆਂ ਨੇ ਸਬਜ਼ੀ ਹਨਾ ਮੈਂ ਤੇ ਤੁਸੀਂ ਵੀ ਜਾਣਾ ਮਿੱਤਰੋ। ਆਹ ਅਗਲਾ ਤੁਸੀਂ ਬਲੌਗ ਅਟੈਚ ਕਰਦਾ। ਭਿੰਡੀਆਂ ਹੋ ਗਈਆਂ, ਦੇਖੋ ਕਿੰਨੀਆਂ ਵਧੀਆ ਇੱਥੇ ਨਹੀਂ ਸਾਲਾ ਇੱਟ ਵਰਗੀਆਂ ਹੁੰਦੀਆਂ ਭਿੰਡੀਆਂ ਗਰੋਸਰੀ ਸਟੋਰਾਂ 'ਚ, ਕਿੰਨੀਆਂ ਪੋਲੀਆਂ ਪੋਲੀਆਂ ਜ਼ਿੰਦਗੀ। ਆਹ ਖੋਲ੍ਹਿਓ ਰਮਨ। ਥੋੜ੍ਹਾ ਸਾਰਾ ਫਾਰਮ ਦਾ ਬਲੌਗ ਦੇਖੋ ਜੀ। ਇਹ ਤੋਂ ਬਾਅਦ ਮੈਂ ਤੁਹਾਨੂੰ ਪਹਿਲਾਂ ਸਬਜ਼ੀਆਂ ਦਿਖਾਦਾ ਕੀ ਕੁਛ ਤੋੜ ਕੇ ਲਿਆਇਆ। ਬਹੁਤ ਸੋਹਣਾ ਲੱਗਿਆ ਉੱਥੇ। ਐਡਰੈਸ ਮੈਂ ਲਿਖ ਦੇਣਾ, ਤੁਸੀਂ ਜਾਣਾ ਜ਼ਰੂਰ ਬਾਈਆਂ ਦੇ, ਪੰਜਾਬੀ ਭਰਾ ਨੇ ਆਪਣੇ। ਆਹ ਮੈਂ ਤਰਾਂ ਲੈ ਕੇ ਆਇਆ ਸੀਗਾ, ਤਰਾਂ ਤੋੜੀਆਂ। ਆਹ ਟਮਾਟਰ ਸੀਤ ਨੇ ਤੋੜਤੇ ਸੀ, ਦੇਖੋਗੇ ਤੁਸੀਂ ਵੀਡੀਓ 'ਚ। ਤੇ ਆਹ ਦੇਖੋ ਜੀ ਖੱਖੜੀਆਂ, ਚਿੱਬੜ। ਆਹ ਤਾਂ ਕੱਦੂ ਤੋੜਿਆ ਸੀ ਮੈਂ, ਆਹ ਖੱਖੜੀ ਬਹੁਤ ਟੇਸਟੀ ਹੁੰਦੀ ਹੈ। ਆਹ ਚਿੱਬੜ, ਚਿੱਬੜ, ਵੱਡਾ ਚਿੱਬੜ ਹੋ ਗਿਆ, ਚਿੱਬੜ ਹੋ ਗਏ। ਆਹ ਕੀ ਆ? ਆਹ ਆਪਣੇ ਦੇਸੀ ਖੀਰੇ ਜੀ, ਖੀਰੇ ਬਾਈਆਂ ਦਾ ਸਲਾਦ ਹੀ ਸਲਾਦ ਹੋ ਗਿਆ, ਤਰਾਂ ਪਾਈਆਂ ਬਾਈਆਂ ਨੇ। ਲਓ ਜੀ, ਇੰਨੇ ਮਟਰ ਦੇਸੀ ਨਹੀਂ, ਸਾਰੇ ਫਰੋਜ਼ਨ ਖਾਂਦੇ ਆਪਾਂ। ਚਲੋ ਜੀ, ਦੇਖੋ ਬਲੌਗ ਹੁਣ ਸਾਰਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਆ ਫਾਰਮ ਦੇ ਵਿੱਚ। PENDU CANADIAN ਚੈਨਲ ਦੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਫਾਰਮ ਆਪਣੇ ਵੀਰ ਦਾ ਇੱਥੇ ਪੰਜਾਬੀ ਦਾ, ਜੇ ਤੁਸੀਂ ਆਪਣੇ ਪਰਿਵਾਰ ਨਾਲ ਦੇਖਦੇ ਹੋ ਆ ਵੀਕਐਂਡ ਤੇ ਜਾਂ ਵੀਕ ਦੇ ਵਿੱਚ ਆਊਟਿੰਗ ਕਰਨੀ ਹੈ, ਵਧੀਆ ਸਬਜ਼ੀਆਂ ਤੋੜਨੀਆਂ ਨੇ, ਤੁਹਾਨੂੰ ਸਾਰੀਆਂ ਸਬਜ਼ੀਆਂ ਦਿਖਾਵਾਂਗੇ ਜਿਹੜੀਆਂ ਇੱਥੇ ਬਾਈਆਂ ਕੋਲੇ, ਚਿੱਬੜ ਇੰਡੀਆ ਵਾਲੇ ਹਨਾ, ਖੱਖੜੀਆਂ, ਆਪਣਾ ਬਾਕੀ ਸਬਜ਼ੀਆਂ ਜਿਹੜੀਆਂ ਭਿੰਡੀਆਂ, ਤੋਰੀਆਂ, ਇਹ ਸਾਰਾ ਕੁਝ ਹੀ ਦਿਖਾਉਣਾ ਤੁਹਾਨੂੰ, ਮਿਰਚਾਂ ਵਗੈਰਾ। ਆਜੋ ਬਾਈ ਦੇ ਫਾਰਮ 'ਚ ਆਪਾਂ ਤੋੜੀਏ। ਤੁਸੀਂ ਆਉਣਾ, ਲਿਫਾਫੇ ਤੁਹਾਨੂੰ ਮਿਲ ਜਾਣਗੇ, ਤੁਸੀਂ ਇੱਥੇ ਆ ਕੇ ਆਪਦੀਆਂ ਨਾਲੇ ਸਬਜ਼ੀਆਂ ਲੈ ਜਿਓ, ਨਾਲੇ ਘੁੰਮ ਫਿਰ ਜਿਓ। ਸੋਹਣਾ ਬਣਿਆ ਖੇਤ, ਆਜੋ ਚੱਲੀਏ ਜੀ। ਸੋ ਬਹੁਤੇ ਵੀਰ ਕਹਿੰਦੇ ਨੇ ਵੀ ਬਾਹਰ ਸਬਜ਼ੀਆਂ ਸੁਬਜ਼ੀਆਂ ਜਾਂ ਕੋਈ ਹਿਸਾਬ ਕਿਤਾਬ ਆ। ਸੋ ਇਹ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਸਾਰੀਆਂ ਸਬਜ਼ੀਆਂ ਦਿਖਾਵਾਂਗੇ ਕੀ ਕੁਝ ਹੁੰਦਾ ਇੱਥੇ। ਫਾਰਮ ਕੈਲਡਨ ਦੇ ਵਿੱਚ ਵਾਧੂ ਨੇ। ਆ ਖੱਖੜੀਆਂ ਆ ਗਈਆਂ, ਖੱਖੜੀਆਂ ਕਰੇਲੇ, ਖੱਖੜੀਆਂ ਕਰੇਲੇ। ਫਾਰਮ ਕੈਲਡਨ ਦੇ ਵਿੱਚ ਬਹੁਤ ਨੇ ਤੇ ਇਹਦੇ ਵਿੱਚੋਂ ਇਹ ਐਰਨ ਪਿੰਡ ਦੇ ਵਿੱਚ ਆਉਂਦਾ। ਐਡਰੈਸ ਡਿਸਕ੍ਰਿਪਸ਼ਨ 'ਚ ਲਿਖ ਦੇਣਾ ਤੁਹਾਨੂੰ ਮੈਂ, ਤੇ ਤੁਸੀਂ ਪਹੁੰਚੋ ਜ਼ਰੂਰ। ਆਹ ਦੇਖੋ, ਇਹ ਹੈਗੀ ਖੱਖੜੀ ਭਾਜੀ, ਕਿਰੀ ਨਹੀਂ ਹੈਗੀ ਪਰ ਇਹ ਪੁੱਤ ਕਿਰੀ ਨਹੀਂ, ਕਿਰੀ ਨਹੀਂ ਹਜੇ, ਆਪਾਂ ਕਿਰੀ ਹੋਈ ਲੱਭਦੇ ਆ। ਜਾ ਖੱਖੜੀਆਂ, ਖੱਖੜੀ ਲੱਭ ਸੀ ਤੇ ਖੱਖੜੀ, ਖੱਖੜੀ ਕਹੀਂ, ਖੱਖੜੀ ਕਹੀਂ, ਖੱਖੜੀ ਕਹੀਂ, ਖੱਖੜੀ ਇੱਥੇ ਹੀ ਪਈ ਹੋਊ। ਆਹ ਦੇਖ ਬਿਗ ਖੱਖੜੀ। ਹਾਂ, ਪੇਠੇ ਚੌੜੇ ਵਾਲੇ ਨਹੀਂ ਹੈਗੇ ਦੂਜੇ, ਆਹੀ ਲੰਮੇ ਨੇ। ਪੇਠਾ ਵੀ ਲੱਗਿਆ ਹੋਇਆ ਇੱਥੇ ਭਰੇ ਖਾ ਦੇ, ਕਿੱਡਾ ਵੱਡਾ ਸੀਤ ਲੈ।
ਆਹ ਦੇਖ ਕਿੰਨਾ ਵੱਡਾ ਨਾ। ਹਾਂ।
I'm Sunday horse.
ਹੈਂ? ਆ ਜਾ, ਆ ਜਾ, ਆ ਜਾ। ਪੇਠਾ। ਤੇ ਆਹ ਭਾਈ ਟਿੰਡੋ, ਟਿੰਡੋ ਲੱਭੋ। ਹੈਂ? ਟਿੰਡੋ ਲੱਭ, ਲੱਭੋ, ਲੱਭੋ। ਸਬਜ਼ੀਆਂ ਬਾਈ ਕੋਲੇ ਲਗਭਗ ਸਾਰੀਆਂ ਹੀ ਲੱਗੀਆਂ ਹੋਈਆਂ ਨੇ ਹਜੇ, ਜਿੱਦਾਂ ਵੀਕ ਸ਼ੁਰੂ ਹੋਇਆ ਹੁਣ ਆਹ 2 ਹਫ਼ਤਿਆਂ 'ਚ ਸਾਰਾ ਕੁਛ ਹੀ ਕਿਰ ਜੂ, ਤੁਸੀਂ ਪਹੁੰਚਿਓ ਤੇ ਮੈਨੂੰ ਤਾਂ ਵਧੀਆ ਲੱਗ ਰਿਹਾ। ਹਾਂਜੀ। ਹਾਂ, ਫਾਈਂਡ ਕਰ ਲਾ। ਟਿੰਡੋ ਲੱਭੋ ਬਈ। ਇਹ ਘੱਟ ਹੋਈਆਂ ਨੇ ਨਾ, ਘੱਟ ਚੱਲ ਗਈਆਂ ਨੇ, ਕਰੰਡ ਹੋ ਗਈਆਂ ਹੋਣਗੀਆਂ। ਆਹ ਦੇਖੋ ਛੋਟਾ। ਆਹ ਮਿਰਚਾਂ। ਅੱਛਾ, ਇਹ ਗਵਾਰੇ ਨੇ। ਹਾਂ, ਗਵਾਰਾ। ਮਿਰਚ ਹੈ ਅੱਗੇ, ਆ ਜਾ, ਦਿਖਾਉਣਾ ਤੈਨੂੰ ਮਿਰਚਾਂ। ਆਹ ਭਾਜੀ ਬੱਲਾਂ। ਲੁੱਕ। ਤੋੜਨਾ ਨਹੀਂ, ਤੋੜਨਾ ਨਹੀਂ, ਤੋੜਨਾ ਨਹੀਂ, ਤੋੜਨਾ, ਛੋਟਾ ਜੇ। ਮੈਂ ਵੱਡਾ ਲੱਭੀ ਗਿਆ, ਜਾ। ਅਸੀਂ ਸਾਰਾ ਕੁਝ ਦੇਖਦੇ ਹਾਂ। ਲੱਭ ਕੁਛ। ਆਪਾਂ ਵੀ ਲਿਫਾਫੇ 'ਚ ਪਾ ਲਈਏ। ਇਹ ਟਿੰਡੋ ਆ ਨਾ? ਖੱਖੜੀ, ਖੱਖੜੀ। ਹਾਂ, ਛੋਟੀਆਂ ਤਾਂ ਬਾਹਲੀਆਂ। ਤਾਂ ਉਰੇ ਆ ਜਾ। ਕੱਦੂ ਤੋੜ ਲਈਏ। ਕਿੱਥੋਂ ਤੋੜਨਾ ਦੇਖ ਲਓ, ਅਹੀਂ ਖਿੱਚ ਲਾਂ।
ਜਿੱਥੋਂ ਮਰਜ਼ੀ ਤੋੜ ਲਓ।
ਓਕੇ। ਆ ਜਾ ਚੱਲੀਏ।
This one.
ਕੀ ਹੈ ਇਹ? ਕੱਦੂ ਆ ਨਾ? ਲਓ ਵੀ ਕੱਦੂ ਸਾਨੂੰ ਮਿਲ ਚੁੱਕਿਆ। ਲਓ ਜੀ। ਚਿੱਬੜ।
Eating.
ਚਿੱਬੜ। ਕੀ ਹੈ ਇਹ? ਚਿੱਬੜ ਕਹੀਂ?
Can eat this.
ਹਾਂ, ਚਿੱਬੜ ਪੁੱਤ, ਛਿੱਲ ਕੇ ਦੇਣਾ ਪਊ। ਛਿੱਲ ਕੇ ਖਾਏਂਗਾ। ਘਰੇ ਜਾ ਕੇ ਵਿੱਚ ਪਾ ਦਿਓ। ਆ ਜਾਓ ਵੀ ਆਪਾਂ ਉੱਧਰ ਚੱਲੀਏ। ਉੱਧਰ ਬਾਈ ਛੋਲੂਆ, ਮਿਰਚਾਂ, ਮਟਰ, ਟਮਾਟਰ, ਟਮਾਟਰ ਵੀ ਲੱਗੇ ਹੋਏ ਨੇ। ਆ ਜਾਓ, ਦਿਖਾਈਏ ਤੁਹਾਨੂੰ।
I'm sorry.
You want try?
Yes.
Okay, ਹਾਂ ਤੋੜ, ਹਾਂ ਤੋੜ ਲਾ। ਕੋਈ ਲੜੂਗੀ ਤਾਂ ਹੁਣ, ਇੱਥੋਂ ਤੋੜ।
Okay.
<laughs> ਤੋੜਤੀ, ਵਿਚਾਲੋਂ ਤੋੜਤੀ। ਲੈ ਤਾਂ ਟਾਹਣੀ ਆ ਗਈ ਬਾਈ, ਤੂੰ ਹੀ ਤੋੜਦਾ। ਅਸੀਂ ਤਾਂ ਸਾਰੇ ਬੂਟੇ ਤੋੜ ਕੇ ਜਾਵਾਂਗੇ। ਆ ਜਾ, ਆ ਜਾ। ਕੁਛ ਨਹੀਂ ਲੜਦੀ ਕੰਡ ਕੁੰਡ ਤੇ। ਛੋਲੂਏ ਚ ਅਸੀਂ ਛੋਲੂਏ ਚ ਪਹੁੰਚ ਚੁੱਕੇ ਹੁਣ ਛੋਲੂਆ ਤੋੜਨ। ਹਾਂਜੀ। ਹੈਂ? ਛੋਲੂਆ ਪੁੱਤ ਸੇ ਤੋੜਦੇ ਹਾਂ ਆਪਾਂ। ਸੋ ਕਈ ਵੀਰ ਹੁਣ ਪੁੱਛਣਗੇ ਬਾਈ ਫਾਰਮ 'ਚ ਕੰਮ ਮਿਲ ਜਾਂਦਾ ਹੁੰਦਾ? ਹਾਂਜੀ, ਮਿਲ ਜਾਂਦਾ ਹੁੰਦਾ। ਫਾਰਮ ਸਰੀ 'ਚ ਜ਼ਿਆਦਾ ਨੇ, ਸਰੀ 'ਚ ਜ਼ਿਆਦਾ ਨੇ, ਇੱਧਰ ਘੱਟ ਨੇ। ਆਪਣੇ ਇੱਧਰ ਜਿਵੇਂ ਕੈਲਡਨ ਹੋ ਗਏ, ਆਪਾਂ ਕੈਲਡਨ ਫਿਰਦੇ ਹਾਂ, ਬਹੁਤ ਫਾਰਮ ਨੇ, ਪਰ ਉਹ ਸੀਜ਼ਨਲ ਹੀ ਹੁੰਦੇ ਨੇ, ਕੁਛ ਮਹੀਨੇ ਚੱਲਦੇ ਨੇ।
Papa phone.
ਹੈਂ?
ਹਾਂ, ਭਾਪੇ ਦਾ ਫੋਨ ਆ।
That's Baba phone.
ਤੇ ਆਹ ਛੋਲੂਆ ਦਿਖਾਉਣਾ ਤੁਹਾਨੂੰ, ਆਓ ਨੇੜੇ ਆਓ ਬਾਈ ਜੀ, ਦੇਖੀਏ ਛੋਲੂਆ ਕਿੱਥੇ ਚ ਲੱਗਿਆ। ਇਹ ਆ ਦੇਖੋ, ਆ ਦੇਖੋ, ਦੇਖੋ,
What? See.
ਦੇਖ ਹਨਾ, ਖੋਲ ਲੈ ਇੱਦਾਂ,
Okay.
ਜੇ ਦਾਣਾ ਹੁੰਦਾ ਇੱਦਾਂ ਖਾ ਹੀ ਲੈਂਦੇ ਆਪਾਂ।
Oh wow.
ਕੀ ਬਾਓ?
To eat.
ਛੋਲੂ ਖਾਣਾ? ਲੈ ਮੈਂ ਖੋਲ ਕੇ ਦੇਵਾਂ।
I will.
ਹਾਂ, ਸੋ ਲੋਕਾਂ ਨੂੰ ਐ ਹੁੰਦਾ ਵੀ ਬਾਹਰ ਕਿਤੇ ਕੈਨੇਡਾ 'ਚ ਬਿਲਡਿੰਗ ਹੀ ਨੇ, ਕੋਈ ਫਾਰਮ ਫੂਰਮ ਤਾਂ ਹੁੰਦੇ ਨਹੀਂ। ਵਾਧੂ ਹੁੰਦੇ ਨੇ ਫਾਰਮ ਜ਼ਿਆਦਾਤਰ, ਜਿੱਦਾਂ ਸਟ੍ਰਾਬੇਰੀ ਹੋ ਗਿਆ, ਹੁਣ ਐਪਲ ਦੇ ਫਾਰਮ ਆਪਣੇ ਘਰਾਂ ਕੋਲੇ ਐਪਲ ਦੇ ਬਹੁਤ ਨੇ, ਬਾਗ ਵਾਧੂ, ਸੇਬ ਹੀ ਸੇਬ, ਸਟ੍ਰਾਬੇਰੀਆਂ, ਦੂਜੇ ਹੋਰ ਜਿੰਨੇ ਇੱਧਰ ਫਾਰਮ ਬਰੈਂਪਟਨ ਤੋਂ ਬਾਹਰ ਬਾਹਰ ਫਾਰਮ ਹੀ ਨੇ। ਲਓ ਜੀ, ਆਹ ਖਾ ਲਓ, ਲੈ ਪੁੱਤ। ਸੋ ਪਹੁੰਚਣਾ ਜ਼ਰੂਰ ਤੁਸੀਂ ਜੀ ਬੱਚਿਆਂ ਨੂੰ ਲੈ ਕੇ। ਲੈ।
Wow, food.
ਕੀ ਚੀਜ਼ ਹੈ ਇਹ? ਵਧੀਆ ਲੱਗਿਆ? Much better. ਖਾ ਲਾ, ਖਾ ਲਾ, ਖਾਈ ਜਾਂਦੀ ਹੈ। ਸੋ ਇੱਧਰ ਛੋਲੂਆ, ਛੋਲੂਏ ਤੋਂ ਬਿਨਾਂ ਇੱਧਰ ਜਿੱਦਾਂ ਬੈਂਗਣੀ ਆ, ਤੇ ਬੈਂਗਣੀ ਹੋ ਗਈ, ਫਿਰ ਮਿਰਚਾਂ ਨੇ, ਟਮਾਟਰ ਵੀ ਹੈਗੇ ਨੇ।
I too yummy.
ਆਜੋ ਦਿਖਾਈਏ, ਆਜਾ ਤੈਨੂੰ ਟਮਾਟਰ ਦਿਖਾਵਾਂ।
Oh, wow.
ਇਹ ਪਹਿਲੀ ਵਾਰੀ ਆਈ ਹੈ ਤਾਂ ਫਾਰਮ 'ਚ। ਇਹ ਸਟ੍ਰਾਬੇਰੀ ਵਾਲੇ 'ਚ ਗਈ ਸੀ ਜਿੱਦਾਂ ਗੋਰਿਆਂ ਵਾਲੇ 'ਚ। ਆ ਟਮਾਟਰ ਲੱਗੇ ਨੇ, ਪਰ ਇਹ ਜਿੱਦਾਂ ਕੱਚੇ ਨੇ ਹਜੇ।
Wait. Oh my God.
ਹਜੇ ਕੱਚੇ ਨੇ, ਕੱਚੇ ਆ ਪੁੱਤ, ਕੱਚੇ ਆ, ਲਾਲ ਨਹੀਂ ਹੈਗੇ। ਰੁਕ ਕੇ। ਇਹ ਭਾਜੀ ਤੋੜ ਕੇ ਲਾਲ ਹੁੰਦੇ ਨੇ ਕਿ ਉੱਤੇ ਹੀ ਲਾਲ ਹੋ ਜਾਂਦੇ ਨੇ?
I have like.
ਆ ਜਾਓ ਜੀ।
Baba?
ਹਾਂਜੀ, ਟਮਾਟਰ ਦੇਖੋ ਕਿੰਨਾ ਲੱਗਿਆ ਹੋਇਆ। ਇਹ ਕਿੰਨੇ ਟਾਈਮ ਬਾਅਦ ਪੱਕ ਜਾਂਦੇ ਵੀਰੇ? ਹੁਣ ਕਿੰਨੇ ਟਾਈਮ ਬਾਅਦ ਪੱਕਣਗੇ ਜੀ?
Yummy.
ਆਹ ਦੇਖੋ, ਦਿਖਾਇਓ ਨੇੜੇ।
Okay. Ah.
ਹਾਂ, ਆਹ ਦੇਖ, ਟਮਾਟਰ ਟੁੱਟ ਗਿਆ, ਰੱਖ ਲਾ।
Four.
ਬਸ ਬਸ, ਇੱਕ ਬਹੁਤ ਆ ਪੁੱਤ। ਲੈ ਕੱਚੇ ਆ, ਲੈ ਪਾ ਲੈ ਇਹ 'ਚ। ਕੱਚਾ ਟਮਾਟਰ ਤੋੜਦੀ ਹੋਈ ਸੀਰਤ, ਹੈਲੋ ਕਰ ਦੇ ਉੱਧਰ।
Hi.
ਆ ਜਾ, ਪਾਣੀ ਆਇਆ ਇਹਦੀ। ਆ ਜਾਓ ਇੱਧਰ, ਆ ਜਾਓ ਜੀ।
Mommy, mommy.
ਆਹ ਮਿਰਚਾਂ ਆ ਗਈਆਂ ਨਾ, ਮਿਰਚਾਂ। ਮਿਰਚ ਨਹੀਂ, ਮਿਰਚ ਨਹੀਂ ਹੈਗੀ ਉਹਨਾਂ, ਟਮਾਟਰ ਹੀ ਨੇ ਸਾਲੇ, ਸ਼ੇਪ ਹੀ ਇਦਾਂ ਦੀ ਇਹਨਾਂ ਦੀ। ਮੈਂ ਵੀ ਆਖਿਆ ਮਿਰਚ, ਆਹ ਮਿਰਚਾਂ ਨੇ।
ਕਿੱਥੇ?
ਮਿਰਚਾਂ।
ਮਿਰਚ ਕਿੱਥੇ?
ਮਿਰਚਾਂ ਦੇਖ, ਲੁੱਕ, ਛੋਟੀ ਹੈ ਹਜੇ ਇਹ। ਆਹ ਵੱਡੀ ਮਿਰਚ, ਇਹ ਵੀ ਛੋਟੀ ਆ। ਆਹ ਬੂਟੇ ਤੇ ਦੇਖ ਲੈ ਇੱਧਰ, ਇਹ ਤੋੜੀਆਂ ਹੋਈਆਂ ਨੇ, ਤੋੜ ਲਈਆਂ ਜਨਤਾ ਨੇ।
ਇਹ ਆਹ ਦੇਖੋ।
Wow. Thanks.
ਪਾ ਲਾ, ਹੋ ਗਈ ਤੇਰੀ ਆਊਟਿੰਗ ਅੱਜ। ਆਹ ਬੱਲਾਂ ਕਾਹਦੀਆਂ ਬਾਈ?
I eat
ਬੱਲਾਂ, ਬੱਲਾਂ ਕਾਹਦੀਆਂ ਰਮਨ, ਬੱਲਾਂ ਇਹ?
Food.
ਤਰਾਂ ਨੇ, ਓਕੇ।
Oh my God, my
ਤਰਾਂ ਲੱਭੋ ਸੀਤ। ਆਜੋ ਤਰ ਲੱਭੀਏ ਤਰ। ਆਹ ਦੇਖੋ, ਆਹ ਲੱਗੀ ਹੋਈ ਤਰ।
Papa?
ਹਾਂ, ਪੱਕੀ ਆ ਤਾਂ, ਪੱਕੀ ਆ ਤਰਾਂ।
ਪੱਕੀ?
ਅੱਛਾ ਪੁੱਤ, ਮਿੱਧਦੀ ਕਾਹਤੋਂ ਆ? ਧਿਆਨ ਨਾਲ ਤੁਰ। ਆ ਜਾਓ, ਆ ਜਾ, ਆ ਜਾ। ਦੇਖੀ, ਦੇਖੀ, ਦੇਖੀ ਕਿਹੜੀ ਤੁਰੇਂਗੀ ਤੂੰ। ਆਹ ਦੇਖੋ, ਲੁੱਕ, ਆਹ ਦੇਖੋ ਜੀ ਤਰਾਂ। This is ਤਰ। ਤੋੜ ਲਾ, ਲੈ ਪਾ ਦੇ। <laughs> ਜਿਵੇਂ ਆਹ ਇੱਕ ਹੋਰ ਤਰ ਆ ਗਈ। ਤਰਾਂ ਤੋੜ, ਤਰਾਂ ਤੋੜੀਏ। ਆ ਲੈ, ਆਹ ਤੋੜ, ਆ ਦੇ।
Avin, look, see.
ਹਾਂ, ਪਾ ਲਾ। ਨੂਣ ਲਾ ਕੇ ਖਵਾਊਂ ਤੈਨੂੰ ਅੱਜ ਤਰਾਂ। ਖਾਏਂਗੀ? ਆ ਉਹੀ ਸਲਾਦ ਹੁੰਦਾ ਸੀ ਪਿੰਡਾਂ 'ਚ, ਭੈਣ ਦੇ ਕਿਹੜੇ ਖੀਰੇ।
And ਹੋਰ ਕਿੱਥੇ ਸੀ ਤੇ ਹੋਰ?
ਹੋਰ ਤੋੜਦਾ ਜਾ, ਮੈਂ ਲੱਭ ਕੇ ਦੇਵਾਂ ਤੈਨੂੰ, ਆ ਜਾ, ਕਮ।
Nice one.
ਤਰ ਲੱਭ। ਤਰਾਂ ਵਾਹਵਾ ਨਾ। ਆਹ ਤੋੜ ਲਾ, ਤੋੜ ਲਾ। ਵਾਹ, ਸਾਰਾ ਕੁਝ ਤੋੜੇ। ਖੜ ਜਾ, ਇੱਥੋਂ ਤੋੜ ਪੁੱਤ, ਇੱਥੋਂ। ਇਹ ਤੋੜ ਹੀ ਲੈਣਾ ਨੇ। ਲੈ ਬਸ, ਆ ਜਾ, ਹੋਰ ਤੋੜੀਏ। ਆਹ ਵੀ ਲੱਗੀ ਹੋਈ ਹੈ, ਪਰ ਛੋਟੀ ਹੈ। ਛੋਟੀ, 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 ਰਹਿਣ ਦੇ, ਰਹਿਣ ਦੇ। ਆਹ ਸੀ। ਇਹ ਪਾ ਦੇ। ਲਓ ਜੀ, ਇਹ ਫਾਰਮ ਸਾਡਾ, ਨਾਮ ਕੀ ਹੈ ਭਾਜੀ ਫਾਰਮ ਦਾ? Fresh vegetables. Okay, ਉਹਦਾ ਨਾਂ ਰੱਖੋ।
One more. Can try?
ਜਾਂ ਤੂੰ ਟਰਾਈ ਕਰ ਲਾ, ਸਾਰਾ ਕੁਝ ਤੋੜੇਂਗੀ। ਤੋੜ ਲਾ, ਤੋੜ ਲਾ, ਖਿੱਚ ਦੇ। ਗੁੱਡ ਜੌਬ ਜੁਬਿਨ। ਆ ਜਾ, ਤਰਾਂ ਹੀ ਤਰਾਂ ਹੋ ਗਈਆਂ, ਆ ਜਾ। ਹੁਣ ਆਪਾਂ ਉੱਧਰ ਚੱਲੀਏ, ਆ ਜਾ, ਮਿਰਚਾਂ ਦਿਖਾ ਦਈਏ।
Okay, that's more.
<laughs> ਆ ਮੋਰ ਮਿਰਚ, ਆ ਜਾ। ਇਹ ਰਾਹ ਵੀ ਬੜਾ ਵਧੀਆ ਜਦੋਂ ਇੱਧਰ ਨੂੰ ਆਉਂਦੇ ਆ, ਖੇਤ ਹੀ ਖੇਤ। ਫਿਰ ਰਿਹਾਇਸ਼ ਇੱਥੇ ਬਾਈ, ਫਿਰ ਇੱਥੇ ਫਾਰਮ 'ਚ ਹੀ ਹੁੰਦੇ ਹੋ? ਓਕੇ, ਬਰੈਂਪਟਨ। ਫਿਰ ਇੱਥੇ ਕੱਲੇ ਖਾਲੀ ਰਹਿੰਦਾ ਇਹ? ਫਿਰ ਰਾਤ ਨੂੰ ਕੋਈ ਆਉਂਦਾ ਹੁੰਦਾ ਨਹੀਂ? ਆਹ ਲੈ ਪਾ ਦੇ ਚ। ਆ ਜਾਓ, ਆ ਜਾਓ, ਹੁਣ ਉੱਧਰ ਆ ਜਾਓ। ਧਿਆਨ ਨਾਲ, ਬਾਲਾਂ ਨਾ ਮਿੱਧ। ਤਰਾਂ ਜ਼ਿਆਦੇ ਨੇ, ਤਰਾਂ ਤਾਂ ਬਹੁਤ ਲੱਗੀਆਂ ਨੇ। ਆ ਵੀ ਤਰਾਂ ਦੇ ਹੀ ਨੇ। ਤੇ ਆਹ ਬੈਂਗਣੀ ਆ ਗਈ, ਬੈਂਗਣੀ ਲੱਗੀ ਨਹੀਂ ਹੋਈ ਨਾ ਉਰੇ, ਲੱਗੀ ਹੋਈ ਆ?
ਓਕੇ, ਛੋਟੇ ਹੋ ਨਾ ਜੀ। ਹਾਂ, ਇੱਕ ਮਿੰਟ। ਅੱਛਾ ਸੀ ਬੈਂਗਣੀ। ਬਸ ਤੋੜਨਾ ਨਹੀਂ ਪਤਾ, ਤੋੜਨਾ ਰਹਿਣ ਦੋ, ਛੋਟਾ ਜੇ।
Bank. Hello.
ਛੋਟੀ ਬੈਂਗਣੀ ਇਹ ਵੀ ਤੋੜੀਆਂ ਹੋਈਆਂ ਲੋਕਾਂ ਨੇ। ਤੇ ਮਿਰਚਾਂ
ਹਾਂ, find.
ਨਹੀਂ, ਬਸ ਆ ਜਾ ਸਕਦੇ ਆਪਾਂ ਉੱਥੇ।
Find. Find.
ਆ ਜਾਓ ਸੀਤ, ਆ ਤੂੰ ਚੀਜ਼ ਦਿਖਾ ਕੇ ਲਿਆਵਾਂ ਕੰਮ।
One this one. Right. Look.
ਹੈਂ, ਮਟਰ।
Here. See, I like this.
ਖੋਲ ਇਹਨੂੰ, ਖੋਲ ਲਾ, ਖੋਲ ਲਾ, ਵਿੱਚ ਦਾਣੇ ਆ ਇਹਦੇ। ਆ ਇਦਾਂ ਦੇਖੀ
Oh, ਦਾਣੇ it's can try.
ਲੈ।
I'll send you open more.
Nice. ਨਾ ਪ੍ਰੋਗਰਾਮ
ਨਹੀਂ, me.
ਮੈਂ ਕਰ ਦਿੰਦਾ,
I can't. Look.
ਤੂੰ ਕਿੱਥੋਂ ਕਰ ਲੇਂਗੀ, ਹੱਥ ਨੂੰ ਹੋ ਜੂ। ਗਾਜਰਾਂ
I can't do it.
ਲੈ, ਹੱਥ ਕਰ।
Huh. Can I? Well, can I try the hand?
Yeah, you can try. ਨਾ ਫੜ ਤੇਰੀ ਅੰਗਰੇਜ਼ੀ।
Let's see one.
ਲੈ ਖਾ ਲਾ, ਖਾ ਕੇ ਦੇਖ, ਟੇਸਟੀ ਨੇ। ਆ ਜਾਓ, ਛੱਡ ਦੇ। ਫਾਰਮ ਦੇ ਨਾਲ ਇੱਕ picnic spot, ਝੀਲ ਦਾ ਪਾਣੀ ਸੁੱਕ ਚੁੱਕਿਆ।
Look, that's one go fly away. And Baba, ਭੂਤ ਦੇਖੇ ਬਾਬਾ, ਬਾਬਾ, ਭੂਤ ਦੇਖੇ।
ਇਹ ਵਿੱਚ ਬੋਟਾਂ ਖੜੀਆਂ ਨੇ। ਹਾਂ, ਆਹ ਪਰਾਲੀ ਹੈ ਪੁੱਤ, ਭੂਤ ਕਿਹੜਾ ਹੋ। ਆਹ ਕਰੀਰ ਆ ਮੈਨੂੰ ਲੱਗਦਾ।
Look there.
ਆ ਬੱਚਿਆਂ ਲਈ ਜੇ ਖੇਡਣਾ ਖੂਡਣਾ ਬੱਚਿਆਂ ਨੇ ਇੱਥੇ ਪੀਂਘਾਂ ਝੂਟ ਲੈਣਗੇ ਜਵਾਕ।
Look, what's that, Baba?
ਉਹ ਦੇਖ ਕਿਸ਼ਤੀਆਂ ਚੱਲਦੀਆਂ ਨੇ ਭਾਜੀ ਇਹ। ਅੱਛਾ ਅੱਛਾ, ਇਹ ਪੁੱਤ ਕੀ ਪੀਂਘ ਆ, ਝੂਟ ਲਾ, ਆ ਜਾ, ਝੂਟਣਾ ਝੂਟੋ ਜੀ।
Baba, look, what's that?
ਸੋ ਇਹ ਸੀ ਅੱਜ ਦੀ ਵੀਡੀਓ, ਤੁਸੀਂ ਜਰੂਰ ਪਹੁੰਚਿਓ ਬਾਈ।
Baba, help me.
ਫੜ ਜਾ, ਇਹਦਾ ਪਹਿਲਾਂ ਹੈਲਪ ਕਰਦੇ ਜੀ। ਲਓ ਜੀ ਬੈਠੋ,
Can you see?
ਹੱਥ ਪਾ ਕੇ ਰੱਖੀ ਜਾਗਾ।
Yay! Yay!
ਲੈ
And J!
ਹੱਥ ਪਾ ਕੇ ਰੱਖ,
And J! And J! And J!
ਆ ਜਾ ਉਤਰਿਆ ਹੁਣ। ਨੋ ਮੋਰ ਡੰਕ। ਆ ਜਾ, ਆ ਜਾ, ਛਾਲ ਮਾਰ।
Help me! Ah!
ਉਹ ਡਰੀ ਜਾਨੀ ਆ।
Baba, what's that?
ਹਾਂ ਹਾਂਜੀ,
Baba? Baba, look what's that?
ਹਾਂ Tyre ਹੱਥ ਪਾ ਲਾ, ਹੱਥ ਪਾ ਲਾ ਨੂੰ,
D.
ਪਾ ਲਾ ਹੱਥ ਪਾ ਲਾ।
ਆ ਜਾਓ ਜੀ ਇੱਧਰ, ਮੈਂ ਮਾੜਾ ਫਾਈਨਲ। ਆ ਜਾ ਜੀਤ, ਹੱਥ ਫੜ ਕੇ ਰੱਖ। ਵੈਸੇ ਪਿਕਨਿਕ ਸਪੌਟ ਵਧੀਆ, ਜੋ ਪਾਣੀ ਆ ਜਾਣਾ ਹੁਣ, ਮੀਂਹ ਮੂੰਹ ਪੈ ਜਾਣੇ ਆ। ਬਾਕੀ ਜੀ ਤੁਸੀਂ ਜ਼ਰੂਰ ਆਇਓ ਬਾਈ ਦੇ ਫਾਰਮ 'ਚ। ਆਇਆ ਭੂਤ ਕੋਲ ਲੈ ਕੇ ਚੱਲਾਂ।
ਨਹੀਂ।
ਤੁਸੀਂ ਜ਼ਰੂਰ ਆਇਓ ਬਾਈ ਦੇ ਫਾਰਮ ਤੇ, ਤੇ ਵਧੀਆ ਲੱਗਿਆ ਪਰਿਵਾਰ ਦੇ ਨਾਲ ਸਬਜ਼ੀਆਂ ਤੋੜਨੀਆਂ ਨੇ, ਵੈਜੀਟੇਬਲ ਤੋੜਨੇ।
Trying in there, Baba.
ਹਾਂ ਹਾਂ, ਉੱਥੇ ਚੱਲੇ, ਉੱਥੇ ਚੱਲੇ ਹਾਂ, ਉੱਥੇ ਚੱਲੇ ਹਾਂ। ਤੇ ਤੁਸੀਂ ਪਹੁੰਚੋ ਜ਼ਰੂਰ ਬਾਈ, ਜਵਾਕਾਂ ਨੂੰ ਖੜਾਇਓ ਇੱਥੇ, ਨਾਲੇ ਤਾਂ ਨਾਲੇ ਆਪ ਸਬਜ਼ੀਆਂ ਤੋੜ ਲਿਆ। ਤੇ ਕੀ ਕੁਛ ਤੋੜਿਆ ਆਪਾਂ? ਲੁੱਕ ਤਰ੍ਹਾਂ ਖਾਏਂਗੀ?
This.
ਸੋ ਇੱਥੇ ਵੀਡੀਓ ਖਤਮ ਕਰਦੇ ਹਾਂ ਜੀ, ਜ਼ਰੂਰ ਪਹੁੰਚਿਓ।
I'm trying there.
ਤੇ ਇਹਨੂੰ ਮੈਂ ਖੜਾ ਲਾ ਹੁਣ, ਭੱਜ।